T twenty ਵਰਲਡ ਕੱਪ ਜਿੱਤਣ ਤੋਂ ਬਾਅਦ ਇੰਡੀਆ ਪਹੁੰਚੀ ਕ੍ਰਿਕਟ ਟੀਮ ਤੇ ਭਰਵਾਂ ਕੀਤਾ ਗਿਆ ਸਵਾਗਤ। ਨਰਿੰਦਰ ਮੋਦੀ ਨਾਲ ਹੋਈ ਮੁਲਾਕਾਤ ਤੇ ਨਰਿੰਦਰ ਮੋਦੀ ਨੇ ਦੇ ਦਿੱਤਾ ਵੱਖਰਾ ਹੀ ਮੈਸੇਜ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P News ਤੇ ਮੈਂ ਪਰਮਦੀਪ ਰਾਣਾ। ਅੱਜ ਗੱਲ ਕਰਾਂਗੇ ਕਿ ਜਿੱਥੇ ਕ੍ਰਿਕਟ ਦੀ ਟੀਮ ਆਪਣੀ ਇੰਡੀਆ ਦੀ T twenty ਵਰਲਡ ਕੱਪ ਜਿੱਤ ਕੇ ਇੰਡੀਆ ਦੇ ਵਿੱਚ ਪਹੁੰਚੀ ਹੈ ਤਾਂ ਇਹਨਾਂ ਦਾ ਸਵਾਗਤ ਵੀ ਕੀਤਾ ਗਿਆ। ਸਵਾਗਤ ਤੋਂ ਬਾਅਦ ਹੀ ਤੁਰੰਤ ਨਰਿੰਦਰ ਮੋਦੀ, ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਨਾਲ ਮੁਲਾਕਾਤ ਹੁੰਦੀ ਹੈ, ਕੁਝ ਹਾਸੀਆਂ ਖੇਡੀਆਂ ਹੁੰਦੀਆਂ, ਮੈਚ ਬਾਰੇ ਗੱਲਾਂ ਵੀ ਹੁੰਦੀਆਂ, ਅਗਲੀ ਜਿਹੜੀ ਅਪਕਮਿੰਗ ਪਲਾਨਸ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਹੁੰਦੀ ਹੈ। ਤਾਂ ਉੱਥੇ ਨਰਿੰਦਰ ਮੋਦੀ ਨੇ ਇੱਕ ਬਹੁਤ ਸੋਹਣਾ ਸੰਦੇਸ਼ ਵੀ ਦਿੱਤਾ ਹੈ ਕਿ ਜਿਹੜੀ ਭਾਰਤ ਦੀ ਟੀਮ ਹੈ ਉਹ ਇੱਕ ਇੱਕ ਬਾਲ ਤੇ ਜਿਹੜਾ ਹੈ ਪੂਰੀ ਮਿਹਨਤ ਦੇ ਨਾਲ ਖੇਡੀ ਹੈ। ਬਹੁਤ ਸਾਰੇ ਟਰੋਲ ਵੀ ਹੋਏ, ਕ੍ਰਿਕਟ ਟੀਮ ਦੇ ਜਿਹੜੇ ਮੈਂਬਰ ਨੇ, ਜਿੰਨੇ ਵੀ ਖਿਡਾਰੀ ਨੇ, ਪਲੇਅਰ ਨੇ, ਸਾਰੇ ਟਰੋਲ ਵੀ ਹੋਏ, ਉਹਨਾਂ ਦੀਆਂ ਭਾਵਨਾਵਾਂ ਵੀ ਇਸ ਮੈਚ ਦੇ ਵਿੱਚ ਦੇਖਣ ਨੂੰ ਮਿਲੀਆਂ। ਤਾਂ ਦੋਸਤੋ, ਪਹਿਲਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ ਆਓ ਸੁਣਦੇ ਹਾਂ ਨਰਿੰਦਰ ਮੋਦੀ ਨੇ ਕੀ ਕੁਝ ਕਿਹਾ ਹੈ ਇੰਡੀਆ ਕ੍ਰਿਕਟ ਟੀਮ ਜਿਹੜੀ ਹੈ ਉਹਨਾਂ ਦੇ ਨਾਲ ਮੁਲਾਕਾਤ ਤੋਂ ਬਾਅਦ ਕਿਸ ਤਰੀਕੇ ਦਾ ਫੀਲ ਕੀਤਾ ਤੇ ਕੀ ਕੁਝ ਉਹਨਾਂ ਬਾਰੇ ਬਿਆਨ ਕੀਤਾ ਵੀ ਕਿਵੇਂ ਖੇਡੀ ਹੈ ਇੰਡੀਆ ਦੀ ਟੀਮ। ਆਓ ਸੁਣਦੇ ਹਾਂ ਪੂਰਾ ਮੈਸੇਜ।
टीम इंडिया को इस भव्य विजय के लिए सभी देशवासियों की तरफ से बहुत बहुत बधाई। आज एक सौ चालीस करोड़ देशवासी आपके इस शानदार प्रदर्शन के लिए गर्व अनुभव कर रहे हैं। खेल के मैदान में आपने वर्ल्ड कप जीता, लेकिन हिंदुस्तान के हर गांव, गली, मोहल्ले में आपने कोटि कोटि देशवासियों का दिल जीत लिया। और ये टूर्नामेंट एक विशेष कारण से भी याद रखी जाएगी। इतने सारे देश, इतनी सारी टीमें और एक भी मैच हारना नहीं, ये छोटी उपलब्धि नहीं है। आपने क्रिकेट जगत के हर महारथी, उनके हर बॉल को खेला और आपने शानदार विजय प्राप्त करते रहे।
ਤਾਂ ਤੁਸੀਂ ਵੀ ਸੁਣਿਆ ਦੋਸਤੋ ਵੀ ਨਰਿੰਦਰ ਮੋਦੀ ਨੇ ਬਹੁਤ ਸੋਹਣਾ ਮੈਸੇਜ ਜਿਹੜਾ ਕ੍ਰਿਕਟ ਟੀਮ ਦੇ ਲਈ ਦਿੱਤਾ ਹੈ ਤੇ ਤੁਹਾਨੂੰ ਇੰਡੀਆ ਦੀ ਟੀਮ ਦਾ ਜਿਹੜੀ ਪਰਫਾਰਮੈਂਸ ਸੀ ਉਹ ਕਿਸ ਤਰੀਕੇ ਦੀ ਲੱਗੀ, ਉਹ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਹੜਾ ਖਿਤਾਬ ਜਿੱਤਿਆ ਉਹਦੇ ਨਾਲ ਸਾਰਾ ਇੰਡੀਆ ਵੀ ਖੁਸ਼ ਹੈ ਤੇ ਇੰਡੀਆ ਨੇ ਇਸ ਵਾਰ ਕਰਕੇ ਦਿਖਾਤਾ ਵੀ T twenty ਵਰਲਡ ਕੱਪ ਜਦੋਂ ਜਿੱਤਿਆ ਤਾਂ ਸਭ ਨੂੰ ਖੁਸ਼ੀ ਹੋਈ ਹੈ। ਨਰਿੰਦਰ ਮੋਦੀ ਨੇ ਮੁਲਾਕਾਤ ਕੀਤੀ ਹੈ, ਭਰਵਾਂ ਸਵਾਗਤ ਕੀਤਾ ਇੰਡੀਆ ਦੇ ਵਿੱਚ ਪਹੁੰਚਦਿਆਂ ਹੀ। ਤਾਂ ਦੋਸਤੋ, ਤੁਸੀਂ ਆਪਣੀ ਰਾਏ ਕਮੈਂਟਾਂ 'ਚ ਕਰਨੀ ਹੈ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।